ਦੋਸਤੋ, ਗਰਮੀਆਂ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ ਏ ਤੇ ਜਦੋਂ ਵੀ ਕਿਤੇ ਸ਼ਹਿਰ, ਬਾਜ਼ਾਰ ਜਾਂ ਰਸਤੇ ਵਿੱਚ ਜਾਂਦੇ ਹੋਈਏ ਤਾਂ ਕੁਝ ਠੰਡਾ ਪੀਣ ਨੂੰ ਚਿੱਤ ਕਰਦਾ ਏ। ਸੋ ਮੈਂ ਵੀ ਅੱਜ ਜਾ ਰਿਹਾ ਸੀ ਤਾਂ ਇਹ ਬਾਈ ਹੋਣਾ ਦੀ ਰੇਹੜੀ ਤੇ ਰੁਕਿਆ ਠੰਡਾ ਜੂਸ ਪੀਣ ਲਈ, ਤਾਂ ਬਾਈ ਹੋਣਾ ਨੇ ਮੈਨੂੰ ਪਛਾਣ ਲਿਆ। ਇਹ ਬਾਈ ਆਪਦੇ ਨਾਲ ਦੇ ਬਾਈ ਨੂੰ ਕਹਿਣ ਲੱਗਾ, "ਬਾਈ, ਇਹ ਤਾਂ ਤੀਰਥ ਮੱਲ੍ਹੀ ਏ। ਬਾਈ, ਅਸੀਂ ਤੇਰੀਆਂ ਵੀਡੀਓ ਬਹੁਤ ਵੇਖਦੇ ਆ, ਤੂੰ ਬਹੁਤ ਵਧੀਆ ਵੀਡੀਓ ਬਣਾਉਂਦਾ।" ਸੋ ਮਨ ਨੂੰ ਬੜੀ ਖੁਸ਼ੀ ਹੋਈ ਤੇ ਮੈਂ ਬਾਈ ਹੋਣਾ ਦਾ ਧੰਨਵਾਦ ਕੀਤਾ ਤੇ ਫਿਰ ਮੈਂ ਬਾਈ ਹੋਣਾ ਦੀ ਵੀਡੀਓ ਬਣਾਈ ਤਾਂ ਜੋ ਮੈਂ ਕਿਹਾ ਤੁਹਾਡੇ ਨਾਲ ਸਾਂਝੀ ਕਰ ਸਕਾਂ। ਦੋਸਤੋ, ਜਦੋਂ ਤੁਸੀਂ ਵੀ ਕੋਟ ਈਸੇ ਖਾਂ ਜਾਓ ਤਾਂ ਕੋਟ ਈਸੇ ਖਾਂ ਤੋਂ ਜੋ ਅੰਮ੍ਰਿਤਸਰ ਨੂੰ ਰੋਡ ਜਾਂਦਾ ਹੈ, ਉਸ ਰੋਡ ਦੇ ਉੱਪਰ ਬਾਈ ਹੋਣਾ ਦੇ ਠੰਡਾ ਠਾਰ ਨਿੰਬੂ ਲੈਮਨ ਅਤੇ ਗੰਨੇ ਦਾ ਤਾਜ਼ਾ ਰਸ ਜ਼ਰੂਰ ਪੀ ਕੇ ਜਾਇਓ, ਕਿਉਂਕਿ ਠੰਡਾ ਠਾਰ ਨਿੰਬੂ ਲੈਮਨ ਪੀਣ ਨਾਲ ਅਤੇ ਗੰਨੇ ਦਾ ਤਾਜ਼ਾ ਰਸ ਪੀਣ ਨਾਲ ਖਾਸ ਤੌਰ 'ਤੇ ਗਰਮੀਆਂ ਦੇ ਵਿੱਚ ਕੁਝ ਤਾਜ਼ਗੀ ਮਹਿਸੂਸ ਹੁੰਦੀ ਹੈ, ਕੁਝ ਚਿੱਤ ਠੰਡਾ ਹੋ ਜਾਂਦਾ ਹੈ। ਸੋ ਗਰਮੀਆਂ ਦੇ ਵਿੱਚ ਇਹੀ ਚੀਜ਼ਾਂ ਜੋ ਜ਼ਿਆਦਾ ਅਕਸਰ ਪੀਤੀਆਂ ਜਾਂਦੀਆਂ ਹਨ। ਸੋ ਜ਼ਰੂਰ ਬਾਈ ਹੋਣਾ ਕੋਲੋਂ ਠੰਡਾ ਠਾਰ ਨਿੰਬੂ ਲੈਮਨ ਅਤੇ ਗੰਨੇ ਦਾ ਤਾਜ਼ਾ ਰਸ ਜ਼ਰੂਰ ਪੀ ਕੇ ਜਾਇਓ। ਸੋ ਵੀਡੀਓ ਚੰਗੀ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ।